ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਲੋ ਵੀ ਦੋਸਤੋ, ਅੱਜ ਜਿਹੜਾ ਬੱਦਲ ਸੀ ਉਹ ਤਕਰੀਬਨ ਸਾਰੇ ਹੀ ਇਲਾਕਿਆਂ ਦੇ ਵਿੱਚ ਘੁੰਮਣ ਡਿਆ ਸੀ ਤੇ ਮੀਂਹ ਕਿੱਥੇ ਕਿੱਥੇ ਪਿਆ ਵਾ ਉਹ ਆਪਣਾ ਕਮੈਂਟ ਕਰਕੇ ਤੇ ਜ਼ਰੂਰ ਦੱਸਿਓ। ਤੇ ਸਾਡੇ ਵੀ ਇੱਧਰ ਤਰਨਤਾਰਨ ਪੱਟੀ ਏਰੀਏ ਦੇ ਵਿੱਚ ਵਿੱਚ ਹਰੀਕਿਆਂ ਵਾਲੀ ਸਾਈਡ ਤਕਰੀਬਨ ਜਿਹੜਾ ਉਹ ਲਾਗੇ ਲਾਗੇ ਪਿੰਡਾਂ ਦੇ ਵਿੱਚ ਮੀਂਹ ਜਿਹੜਾ ਵਾ ਉਹ ਕਾਫੀ ਪੈ ਗਿਆ ਵਾ। ਮਹਾਰਾਜ ਚੜ੍ਹਦੀ ਕਲਾ ਰੱਖੇ, ਕਿਉਂਕਿ ਐਤਕੀ ਦੀ ਝੋਨੇ ਦੀ ਫਸਲ ਵੀ ਜਿਹੜੀ ਆ ਕਿਸਾਨ ਵੀਰਾਂ ਦੀ ਬਾਸਮਤੀਆਂ ਜਿਵੇਂ ਲੱਗੀਆਂ ਵਾ ਤੇ ਕਾਫੀ ਜਿਹੜੀਆਂ ਉਹ ਵਧੀਆ ਵਾ। ਮਹਾਰਾਜ ਗਾਂਹ ਹੁਣ ਬਚਾ ਹੀ ਰੱਖੇ ਮੀਂਹ ਦਾ, ਕਿਉਂਕਿ ਜਿਹੜੇ ਝੋਨੇ ਆ ਉਹ ਤਕਰੀਬਨ ਨਿਸਰਨ ਤੇ ਜਿਹੜੇ ਆਉਂਦੇ ਜਾਂਦੇ ਆ ਤੇ ਮੀਂਹ ਜਿਹੜਾ ਵਾ ਉਹ ਕਾਫੀ ਫੇਰ ਐਤਕੀ ਦੀ ਆਉਣਾ ਜਿਹੜਾ ਅੱਜ ਪੈ ਗਿਆ ਵਾ, ਕਾਫੀ ਪੈ ਗਿਆ ਵਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਅੱਜ ਜਿਹੜਾ ਵਾ ਉਹ ਮੀਂਹ ਪਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੇਜ ਨੂੰ ਕਰ ਲਿਓ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਨਵੀਂ ਅਪਡੇਟ ਵੀਡੀਓ ਜੋ ਵੀ ਤੁਹਾਡੇ ਵਾਸਤੇ ਲੈ ਕੇ ਆਈਏ ਤੇ ਤੁਹਾਡੇ ਤੱਕ ਜਿਹੜੀ ਉਹ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।